ਮੈਂ ਹਰਦੀਪ ਕੁਮਾਰ ਬਹੁਤਰਾ ਸਾਇਕ ਜਿਲ੍ਹਾ ਟਾਰਨੀ ਇਹ ਜਿਹੜਾ ਕੇਸ ਆ ਜੁਲਾਈ ਮਹੀਨੇ 2024 ਵਿੱਚ ਜਿਹੜੀ ਘਟਨਾ ਵਾਪਰੀ ਸੀਗੀ ਬੱਚੀ ਨਾਲ ਜਦੋਂ ਜਿਹੜਾ ਇਹ ਦੋਸ਼ੀ ਐ ਉਹਦੇ ਨਾਲ ਜਿਹੜਾ ਗਲਤ ਕੰਮ ਕਰਕੇ ਉਥੋਂ ਭੱਜ ਗਿਆ ਸੀ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜਲਦੀ ਇਹਦੀ ਇਨਵੈਸਟੀਗੇਸ਼ਨ ਬੜੇ ਸੱਚੇ ਢੰਗ ਨਾਲ ਕਰਕੇ ਤੇ ਚਲਾਨ ਜਲਦੀ ਅਦਾਲਤ ਵਿੱਚ ਪੇਸ਼ ਕੀਤਾ ਮੈਡਮ ਗੁਜਿੰਦਰ ਕੋ ਸਿੱਧੂ ਜੱਜ ਸਾਹਿਬ ਉਹਨਾਂ ਨੇ ਵੀ ਕੇਸ ਜਿਹੜਾ ਆ ਉਹ ਡੇ ਬਾਏ ਡੇ ਵੀ ਚਲਾਇਆ ਛੋਟਿਆਂ ਤਰੀਕਾ ਪਾਈਆਂ ਗਈਆਂ ਤੇ ਬੜੇ ਸਟੇਜੇ ਢੰਗ ਨਾਲ ਜਿਹੜਾ ਉਹਨਾਂ ਨੇ ਟ੍ਰਾਇਲ ਜਿਹੜਾ ਖਤਮ ਕਰਕੇ ਤੇ ਆਰਗੂਮੈਂਟ ਤੇ ਜਿਹੜੇ ਆ ਉਹ ਬੱਚੇ ਨੂੰ ਇਨਸਾਫ ਮਿਲਿਆ ਬੱਚੇ ਨੂੰ 6 ਲੱਖ ਰੁਪਈਆ ਜੁਰਮਾਨਾ ਜਿਹੜਾ ਸੀਗਾ ਉਹਨੂੰ ਦੋਸ਼ੀ ਨੂੰ ਜੁਰਮਾਨਾ ਪਾ ਕੇ ਤੇ ਬੱਚੇ ਨੂੰ ਇਨਸਾਫ ਦਿੱਤਾ ਗਿਆ 6 ਲੱਖ ਰੁਪਈਆ ਉਹਦੀ ਵੈਲਫੇਅਰ ਲਈ ਉਹਦੇ ਵਿਕਾਸ ਲਈ ਬੱਚੇ ਦੇ ਜਿਹੜਾ ਉਹਦੇ ਨਾਮ ਕੀਤਾ ਗਿਆ ਉਸ ਤੋਂ ਇਲਾਵਾ ਦੋਸ਼ੀ ਨੂੰ ਜਿਹੜਾ ਆ ਉਹ ਜੁਰਮਾਨਾ ਵੀ ਪਾਇਆ ਗਿਆ ਤੇ ਸਜ਼ਾ ਜਿਹੜੀ ਆ ਲਾਈਫ ਇੰਪ੍ਰਿਜ਼ਨਮੈਂਟ ਦਿੱਤੀ ਲਾਈਫ ਇੰਪ੍ਰਿਜ਼ਨਮੈਂਟ ਸਿਰਫ ਇੱਕ ਸਿੰਪਲ ਨਹੀਂ ਸੀ ਕਿ ਸਿਰਫ ਜਿੰਦਗੀ ਦੀ سزا ਜੀ ਸਨ ਔਰਮਲ ਬਾਅਦ ਵਿੱਚ ਉਹਨੂੰ ਕਮਿਊਨਿਟੀ ਕੀਤਾ ਘੱਟ ਕੀਤਾ ਜਾਂਦਾ ਜਾਂ ਕੁਝ ਉਹਦੇ ਵਿੱਚ ਜੱਜ ਸਾਹਮਣੇ ਲਿਖਿਆ ਹੈ ਕਿ ਜਿੰਨੀ ਇਹਦੀ ਲਾਈਫ ਰਹਿ ਗਈ ਹੈ ਓਨੀ ਦੇਰ ਤੱਕ ਜੇ ਅੰਦਰ ਰਹੇਗਾ ਮਤਲਬ ਕਿ ਇਹ ਜਿਹੜਾ ਨਵੀਂ ਧਾਰਾ ਜਿਹੜੀਆਂ ਨਵੇਂ ਕਾਨੂੰਨ ਆਏ ਨੇ ਉਹਨਾਂ ਤਹਿਤ 65 ਧਾਰਾ 65 ਉਸ ਤੋਂ ਇਲਾਵਾ ਸ਼ੇਪੋਕਸ ਐਕਟ ਉਹਦੇ ਤਹਿਤ ਜਿਹੜਾ ਸੀ ਇਹ ਮਾਮਲਾ ਜਿਹੜਾ ਸੀ ਦਰਜ ਹੋਇਆ ਸੀ ਕੇਸ ਚੱਲਿਆ ਦੋਸ਼ੀ ਦੀ ਉਮਰ ਕਿੰਨੀ ਸੀ ਦੋਸ਼ੀ ਦੀ ਉਮਰ ਕਰੀਬ 22 ਸਾਲ ਦੇ ਕੋਈ ਹੈ ਇਹ ਲੜਕੀ ਦੇ ਦੱਸਿਆ ਗਿਆ ਕਿ ਗਰੀਬ ਪਰਿਵਾਰ ਤੋਂ ਸੀ ਕੀ ਕਰਦੇ ਸੀ ਉਹਦੇ ਪਰਿਵਾਰ ਉਹ ਕਿੱਤਾ ਇਨਸੀਡੈਂਟ ਹੋਇਆ ਸੀ ਜੀ ਉਹ ਕੋਈ ਜੱਸਾ ਅੱਜ ਕੱਲ੍ਹ ਜਿਹੜੇ ਫਾਸਟ ਫੂਡ ਦੀ ਰੇੜੀ ਜਾਂ ਜੂਸ ਗਰੇਗ ਰੇੜੀ ਉਹ ਹੀ ਉਹਨਾਂ ਦਾ ਕੰਮ ਸੀ ਕੋਈ ਘਰਾਂ ਦੇ ਵਿੱਚ ਵੀ ਕੰਮ ਕਰਦੀ ਸੀ ਜਿਹੜੀ ਉਹਦੀ ਮਾਤਾ ਆ ਜਾਂ ਸੱਸ ਸੀ ਉਹ ਲੋਕਾਂ ਦੇ ਘਰ ਚ ਕੰਮ ਕਰਦੀ ਸੀ ਇਹ ਜਿਹੜਾ ਦੋਸ਼ੀ ਹੈ ਕਹਿੰਦਾ ਮੇਰੀ ਭਤੀਜੀਆਂ ਵਰਗੀ ਆ ਇਹਨੂੰ ਮੈਂ ਕੋਈ ਨਹੀਂ ਘਰ ਸਾਹਮਣਾ ਤੁਸੀਂ ਕੰਮ ਕਰ ਰਹੇ ਹੋ ਜਦੋਂ ਉਹ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਲੜਕੀ ਜਿਹੜੀ ਹੈ ਕੋਈ ਸਹੀ ਸਹੀ ਹਾਲਾਤ ਚ ਨਹੀਂ ਸੀ ਇਹ ਲਾਗ੍ਰਿਆ ਸੀ ਜਿਹੜਾ ਸਾਫ਼ ਝਾਹਿਰ ਸੀ ਜਿਹੜੇ ਸ਼ਬਦ ਵੀ ਕਹਿਣ ਲੱਗਿਆ ਥੋੜਾ ਜਿਹਾ ਹੁੰਦਾ ਹੈ ਕਿ ਪਬਲਿਕ ਚ ਕੀ ਅਸੀਂ ਕਿ ਇਹਨੂੰ ਬਿਆਨ ਕਰੀਏ ਇਹ ਉੱਥੋਂ ਪੱਜ ਚੁੱਕਾ ਸੀ ਤੇ ਜਦੋਂ ਡਾਕਟਰੀ ਮਾਇਨਾ ਵੀ ਲੜਕੀ ਦਾ ਹੋਇਆ ਤੇ ਪਾਇਆ ਗਿਆ ਕਿ ਹਾਂ ਉਹਦੇ ਨਾਲ ਕੁਝ ਗਲਤੀ ਹੈ ਉਸ ਤੋਂ ਇਲਾਵਾ ਕੋਈ ਵੀ ਅਸੰਦਗ ਡਿਫੈਂਸ ਨਹੀਂ ਕਰ ਸਕਿਆ ਕਿ ਕਿਉਂ ਪੱਜ ਕਿਸ ਤਰ੍ਹਾਂ ਸੀ ਕਿਉਂਕਿ ਇਹਨਾਂ ਕੇਸਾਂ ਵਿੱਚ ਜਿਹੜਾ ਆ ਜੇਕਰ ਬੱਚੇ ਨਾਲ ਇਸ ਤਰ੍ਹਾਂ ਦੀ ਗੱਲਾਂ ਹੁੰਦੀਆਂ ਨਹੀਂ ਕੋਸ਼ਿਸ਼ ਜਿਹੜੇ ਆ ਜ਼ਿੰਮੇਵਾਰੀਆਂ ਦੋਸ਼ੀ ਤੇ ਵੀ ਆਂਦੀਆਂ ਨੇ ਕਿ ਤੁਸੀਂ ਦੱਸੋ ਵੀ ਤੁਸੀਂ ਕੀ ਕਹਿਣਾ ਚਾਹਦੇ ਹੋ ਉਹ ਕੋਈ ਪ੍ਰੂਫ ਨਹੀਂ ਕਰ ਸਕਿਆ ਆਪਣੇ ਕੇਸ ਨੂੰ ਤੇ ਸਰਕਾਰ ਨੇ ਬਹੁਤ ਹੀ ਸਚਜੇ ਢੰਗ ਨਾਲ ਪੁਲਿਸ ਦੀ ਕਾਰਵਾਈ ਬਹੁਤ ਵਧੀਆ ਰਹੀ ਜੱਜ ਸਾਹਿਬ ਨੇ ਵੀ ਨਿਆਂ ਜਿਹੜਾ ਹੈ ਉਹ ਬੱਚੇ ਨੂੰ ਦਿੱਤਾ ਚਲਦੀ ਲੜਕੀ ਵੀ ਫਿਜ਼ੀਕਲੀ ਅਬ ਨਾਰਮਲ ਵੀ ਕੁਝ ਨਹੀਂ ਬੱਚਾ ਤੇ ਜੇ ਸਿਰਫ 2 2 ਸਾਲ 3 ਮਹੀਨੇ ਦੀ ਸੀ ਅਜੇ ਉਹ ਬੋਲ ਨਹੀਂ ਸੀ ਪਾਣੀ ਦੇਖੋ ਮੇਰਾ ਤੇ ਕੰਮ ਹੈ ਜੋ ਵੀ ਸਰਕਾਰ ਦੇ ਕੇਸ ਆ ਉਹਨਾਂ ਨੂੰ ਢੰਗ ਨਾਲ ਉਹਦੋਂ ਮੈਂ ਕੇਸਾਂ ਨੂੰ ਲੜਾਂ ਜੋ ਵੀ ਸਾਡੇ ਕੈਬਿਨਟਸ ਆਂਦਾ ਸੀ ਸਾਹਮਣੇ ਰੱਖੀਏ ਜਿਹੜੇ ਗਰੀਬ ਪਰਿਵਾਰ ਦੀ ਅਸੀਂ ਗੱਲ ਕਰ ਰਹੇ ਹਾਂ ਜੋ ਅੱਜ ਮਾਹੌਲ ਬਣ ਚੁੱਕੇ ਨੇ ਸਰਕਾਰ ਆ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਆ ਉਹ ਸੇਵਾਵਾਂ ਨਿਭਾ ਰਹੇ ਨੇ ਆਪਣੀਆਂ ਦਸ ਰਹੇ ਨੇ ਪੁਲਿਸ ਵੀ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਆ ਸੈਂਟੀਫਿਕਲੀ ਵੀ ਕੀਤੀ ਹੈ ਜੀ ਤੇ ਇਸ ਤੋਂ ਇਲਾਵਾ ਜੋ ਕੋਰਟ ਨੇ ਕੋਰਟ ਨੇ ਬਹੁਤ ਵਧੀਆ ਫਾਸਟ ਟੈਕ ਸਪੈਸ਼ਲ ਕੋਰਟ ਸੇ ਉਹਨਾਂ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਸ ਕੇਸ ਨੂੰ ਡੇ ਬਾਏ ਡੇ ਚਲਾ ਕੇ ਅਸੀਂ ਜਲਦੀ ਜਲਦੀ ਜਿਹੜਾ ਉਹਨੂੰ ਨਿਆ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਇਸ ਦੌਰਾਨ ਰਾਸ਼ਰ ਦੀ ਨਹੀਂ ਕੋਈ ਅਸੰਦੀ ਕੋਈ ਵੀ ਗੱਲ ਆ ਅੱਜ ਸਨਮਾਨਿਤ ਕੀਤਾ ਜਾ ਰਿਹਾ ਤੁਹਾਨੂੰ ਜੁਡੋ ਸੈਂਟਰ ਵੱਲੋਂ ਤੇ ਇਸਤਰੀ ਸਭਾ ਵੱਲੋਂ ਕੀ ਕਹਿਣਾ ਚਾਹੋਗੇ ਮੈਂ ਬਹਾਰੀਆਂ ਜੀ ਮੈਂ ਸਾਸੀ ਸਾਹਿਬ ਨੂੰ ਉਹਨਾਂ ਦੀ ਟੀਮ ਨੂੰ ਸਾਰੀ ਨੂੰ ਕੋ ਸਾਹਿਬ ਮਹਿਲਾ ਜਿਹੜੇ ਨੇ ਇਹਨਾਂ ਸਾਰਿਆਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਇਹ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ ਇਸ ਜ਼ਿਲ੍ਹੇ ਵਿੱਚ ਇਹ ਮੇਰੇ ਲਈ ਬੜੀ ਮਾਣ ਦੀ ਗੱਲ ਹੈ ਕਿ ਅੱਜ ਮੈਨੂੰ ਇੱਥੇ ਬੁਲਾਇਆ ਗਿਆ ਮੇਰੇ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਮੈਨੂੰ ਤਾਂ ਸਵੇਰੇ ਜੋ ਇਹਨਾਂ ਨੂੰ ਦੱਸਿਆ ਤੇ ਮੇਰੇ ਲਈ ਬੜੀ ਖੁਸ਼ਕੀ ਦੀ ਗੱਲ ਸੀ ਕਿ ਮੈਂ ਇਹਨਾਂ ਦਾ ਸਨਮਾਨ